ਗੁਰਮੁਖ ਪਿਆਰਿਓ, ਜਿਹੜੀ ਅੱਜ ਆਪਾਂ ਵਿਚਾਰ ਕਰਨੀ ਆ, ਇਹ ਬਹੁਤ ਜ਼ਿਆਦਾ ਕੀਮਤੀ ਵਿਚਾਰ ਆ। ਇਹ ਕੋਈ ਸਧਾਰਨ ਗੱਲ ਨਹੀਂ, ਇਹ ਇੱਕ ਪੈਗਾਮ ਆ। ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਦੇਖਿਆ ਹੋਣਾ, ਕਈ ਵਾਰੀ ਆਪਾਂ ਨਿਰਾਸ਼ ਹੋ ਜਾਂਦੇ ਹਾਂ ਵੀ ਦੁੱਖ ਵੱਧਦਾ ਹੀ ਜਾਂਦਾ, ਦੁੱਖ ਮਿਟਦਾ ਨਹੀਂ। ਕਈ ਲੋਕ ਇਹੋ ਜਿਹੇ ਆ, ਕਹਿੰਦੇ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ। ਕਈ ਉੱਪਰੋਂ ਉੱਪਰੋਂ ਹੱਸਦੇ, ਅੰਦਰੋਂ ਬੜੇ ਦੁਖੀ ਆ। ਦੁਨੀਆ ਦੇ ਵਿੱਚ ਬੜੇ ਤਰ੍ਹਾਂ ਦੇ ਲੋਕ ਆ, ਪਰ ਇੱਥੇ ਮੈਂ ਇੱਕ ਗੱਲ ਕਹਾਂਗਾ, ਰੱਬ ਉਹਨਾਂ ਦੀ ਹੀ ਸੁਣਦਾ ਜਿਹੜੇ ਉਹਦੇ ਵੱਲ ਨੂੰ ਮੁੜਦੇ ਆ। ਇਹ ਗੱਲ ਸਿੱਧੀ ਆ ਜੀ, ਸਾਫ਼ ਆ, ਸਪਸ਼ਟ ਆ। ਕਈਆਂ ਦੀ ਪਿਛਲੇ ਜਨਮ ਦੀ ਕਮਾਈ ਹੁੰਦੀ ਆ, ਕਈ ਇਸੇ ਜਨਮ 'ਚ ਨਾਮ ਜਪਦੇ ਆ। ਕਈ ਘਰ ਤਾਂ ਇਹੋ ਜਿਹਾ ਕਹਿ ਲਓ ਕਲਯੁੱਗ ਦੇ ਵਿੱਚ, ਜਿੱਥੇ ਚੁੱਪ ਚਾਪ ਤਕਲੀਫਾਂ ਨੇ ਆਪਦਾ ਡੇਰਾ ਪਾ ਲਿਆ, ਕਦੇ ਰਿਸ਼ਤਿਆਂ ਵਿੱਚ ਜਿਹੜੀ ਕੜੱਤਣ ਤੇ ਕਦੇ ਰੋਜੀ ਰੋਟੀ ਦੀ ਤੰਗੀ, ਕਦੇ ਬਰਕਤ ਦੀ, ਕਦੇ ਬੱਚਿਆਂ ਦੇ ਭਵਿੱਖ ਦੀ ਚਿੰਤਾ। ਇਹ ਗੱਲਾਂ ਅਸੀਂ ਆਪਦੇ ਹਿਰਦੇ ਵਿੱਚ ਸੰਭਾਲ ਕੇ ਰੱਖੀ ਫਿਰਦੇ ਹਾਂ। ਸਾਰਿਆਂ ਦੇ ਆਪਦੇ ਆਪਦੇ ਦੁੱਖ ਆ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ। ਕਿਸੇ ਨੂੰ ਦਵਾਈ ਖਾਧੀ ਕੰਮ ਨਹੀਂ ਕਰਦੀ ਤੇ ਨਾ ਹੀ ਰਿਸ਼ਤੇਦਾਰ ਕੰਮ ਆਉਂਦੇ ਆ। ਗੁਰਬਾਣੀ ਦਾ ਹੀ ਸਾਨੂੰ ਆਸਰਾ ਲੈਣਾ ਪੈਂਦਾ, ਫਿਰ ਵੀ ਸਾਡਾ ਆਸਰਾ ਬਣੂਗੀ ਗੁਰਬਾਣੀ। ਪਰ ਉਹ ਗੁਰਬਾਣੀ ਪੜ੍ਹਨੀ ਕਿਵੇਂ ਆ? ਜੇ ਅੱਜ ਅਸੀਂ ਹਾਰ ਮੰਨ ਚੁੱਕੇ ਹਾਂ ਤਾਂ ਇਹ ਗੱਲ ਆ ਵੀ ਰੱਬ ਸਾਡੇ ਨਾਲ ਆ, ਹਾਰ ਨਾ ਮੰਨੀਏ। ਕਦੇ ਹਾਰ ਨਹੀਂ ਮੰਨਣੀ। ਹਾਰ ਹੋ ਜਾਣਾ ਹੋਰ ਗੱਲ ਆ, ਜ਼ਿੰਦਗੀ 'ਚ ਹਾਰ ਮੰਨ ਲੈਣਾ ਇਹ ਹੋਰ ਗੱਲ ਆ। ਗੁਰਮੁਖ ਪਿਆਰਿਓ, ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸਿਰਫ 5 ਮਿੰਟ ਲਈ ਅੱਖਾਂ ਬੰਦ ਕਰਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਭਾਵੇਂ ਕਿ ਕਈ ਭੈਣ ਭਰਾ ਬਹਾਨਾ ਲਾਉਂਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਇਸ਼ਨਾਨ ਨਹੀਂ ਕੀਤਾ ਜਾਂਦਾ, ਤੇ ਹੁਣ ਉਹ ਸਾਰੀਆਂ ਗੱਲਾਂ ਸਮਝ ਲੈਣ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਕਿ ਮੂਲ ਮੰਤਰ ਦਾ ਜਾਪ ਸਾਡੇ ਤੋਂ ਹੁੰਦਾ ਨਹੀਂ। ਦੇਖੋ ਜੀ, ਤੁਸੀਂ ਜਿੱਥੇ ਬੈਠੇ ਹੋ ਉੱਥੇ ਬੈਠ ਕੇ ਹੀ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਬੈਠ ਕੇ ਅੱਖਾਂ ਬੰਦ ਕਰਕੇ ਜਾਪ ਕਰਨਾ ਸ਼ੁਰੂ ਕਰ ਦਿਓ, ਕੋਈ ਵੱਡੀ ਚੀਜ਼ ਨਹੀਂ, ਗੱਲ ਸਾਰੀ ਭਰੋਸੇ ਦੀ ਆ। ਕਈ ਲੋਕ ਕਹਿ ਦਿੰਦੇ ਅਸੀਂ ਤਾਂ ਥੱਕੇ ਪਏ ਹਾਂ, ਤੇ ਉਹ ਫਿਰ ਅਸਲ ਦੇ ਵਿੱਚ ਇਹ ਜਪਣਾ ਨਹੀਂ ਚਾਹੁੰਦੇ, ਟਾਲ ਮਟੋਲਿਆਂ ਵਿੱਚ ਦਿਨ ਕੱਢਦੇ ਆ। ਇਹ ਜੀਵਨ ਦਾ ਇੱਕ ਨਿਯਮ ਆ, ਜਿਹਨੇ ਸਬਰ ਕਰ ਲਿਆ ਉਹਨੂੰ ਸਾਰਾ ਕੁਝ ਹੀ ਮਿਲ ਗਿਆ। ਸੁੱਖ ਵਿੱਚ ਸ਼ੁਕਰ ਕਰਿਆ ਕਰੋ ਤੇ ਦੁੱਖ 'ਚ ਭਰੋਸਾ ਰੱਖਿਆ ਕਰੋ। ਇਹੋ ਜਿਹੀ ਸੋਚ ਬੰਦੇ ਦੀ ਜੀਵਨ ਦੀ ਜਿਹੜੀ ਦਿਸ਼ਾ ਪਲਟ ਕੇ ਰੱਖ ਦਿੰਦੀ ਆ। ਕਈ ਵਾਰੀ ਦੁੱਖ ਬੰਦੇ ਦੀ ਜ਼ਿੰਦਗੀ ਦੇ ਵਿੱਚ ਇਉਂ ਆਉਂਦੇ ਆ ਸਾਧ ਸੰਗਤ ਜੀ, ਮੁੱਕਣ ਦਾ ਨਾਮ ਹੀ ਨਹੀਂ ਲੈਂਦੇ। ਆਪਾਂ ਨੂੰ ਪਤਾ ਕਈਆਂ 'ਤੇ ਬਿਪਤਾ ਜ਼ਿਆਦਾ ਪੈ ਜਾਂਦੀ ਆ। ਇੱਕ ਛੋਟੀ ਜਿਹੀ ਇੱਥੇ ਕਹਾਣੀ ਕਹਿ ਕੇ ਆਪ ਜੀ ਨੂੰ ਸਮਝਾਉਣ ਦਾ ਯਤਨ ਕਰਦੇ ਹਾਂ। ਕਿਸੇ ਨਗਰ ਦੇ ਵਿੱਚ ਕੋਈ ਸੱਜਣ ਰਹਿੰਦਾ ਸੀ, ਉਹਦੀ ਆਪਣੀ ਕਿਰਤ ਸੀ। ਕਿਰਤ ਵੀ ਇਹੋ ਜਿਹੀ, ਦੁੱਧ ਵਾਲੀ ਡੈਰੀ ਸੀ ਉਹਦੀ, ਅਤੇ ਜਦੋਂ ਦੁੱਧ ਵੇਚਦਾ ਸੀ ਉਹ ਪਾਣੀ ਪਾ ਦਿੰਦਾ ਸੀ। ਪਹਿਲਾਂ ਪਹਿਲਾਂ ਤਾਂ ਉਹਦਾ ਕੰਮ ਬਹੁਤ ਚੜ੍ਹਾਈਆਂ ਵਿੱਚ ਸੀ, ਪਰ ਹੌਲੀ ਹੌਲੀ ਜਦੋਂ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ, ਉਹਦੀ ਡੈਰੀ ਬੰਦ ਹੋ ਗਈ। ਉਹਦੇ ਕੋਲ ਜਿਹੜੇ ਡੰਗਰ ਸੀ, ਮੱਝਾਂ ਸੀ, ਉਹ ਮਰਨੇ ਸ਼ੁਰੂ ਹੋ ਗਏ। ਕੁਝ ਮਰ ਗਏ, ਕੁਝ ਨਵੇਂ ਸੂਏ ਨਹੀਂ ਬਣੇ। ਘਰ ਦੇ ਵਿੱਚ ਰਿਜ਼ਕ ਬਿਲਕੁਲ ਖਤਮ ਹੋ ਗਿਆ। ਉਹ ਡਾਵਾਂ ਡੋਲ ਜਿਹਾ ਹੋ ਗਿਆ। ਕਹਿੰਦਾ ਮੇਰੀ ਜ਼ਿੰਦਗੀ ਨਰਕ ਬਣ ਗਈ, ਮੈਂ ਬੱਚਿਆਂ ਨੂੰ ਪੜ੍ਹਾਉਣਾ, ਮੇਰੇ ਬੁੱਢੇ ਮਾਂ ਪਿਓ ਬਿਮਾਰ ਹੋ ਗਏ, ਦਵਾਈ ਦੀ ਲੋੜ ਆ, ਘਾਟਾ ਪੈ ਗਿਆ, ਇੰਨੀਆਂ ਟੈਨਸ਼ਨਾਂ ਸਾਰੀਆਂ ਇਕੱਠੀਆਂ ਪੈ ਗਈਆਂ।
ਤੇ ਉਦੋਂ ਫਿਰ ਗੁਰਮੁਖ ਪਿਆਰਿਓ, ਉਹਦਾ ਪਰਿਵਾਰ, ਜਿਹੜੇ ਬੁੱਢੇ ਮਾਂ ਪਿਓ ਸੀਗੇ, ਹਰ ਰੋਜ਼ ਉਹਨੂੰ ਕਹਿੰਦੇ ਹੁੰਦੇ ਸੀ, ਭਾਈ ਤੂੰ ਹੇਰਾ ਫੇਰੀ ਨਾ ਕਰਿਆ ਕਰ ਕੰਮ ਦੇ ਵਿੱਚ, ਜਿੰਨਾ ਰੱਬ ਨੇ ਦਿੱਤਾ ਸ਼ੁਕਰਾਨਾ ਕਰਿਆ ਕਰ। ਪਰ ਉਹ ਚੋਰ ਜਿਹੜਾ ਹੁੰਦਾ, ਚੋਰੀ ਤੋਂ ਤਾਂ ਜਾਏ ਪਰ ਹੇਰਾ ਫੇਰੀ ਤੋਂ ਨਾ ਜਾਏ, ਉਹ ਗੱਲ ਹੋ ਗਈ। ਦੁੱਧ 'ਚ ਪਾਣੀ ਪਾ ਕੇ ਲੋਕਾਂ ਨੂੰ ਦਿੰਦਾ ਰਿਹਾ ਸੀਗਾ ਤੇ ਨਾਲੇ ਰੱਬ ਤੋਂ ਬਿਲਕੁਲ ਟੁੱਟ ਗਿਆ ਸੀਗਾ। ਜਿਹੜੇ ਬੁੱਢੇ ਮਾਂ ਪਿਓ ਸੀ, ਉਹ ਮਹਾਂਪੁਰਖਾਂ ਦੇ ਬਚਨਾਂ ਨੂੰ ਕਮਾਉਂਦੇ ਹੁੰਦੇ ਸੀ, ਕਿਉਂਕਿ ਹੁਣ ਉਹਨਾਂ ਦੀ ਪੇਸ਼ ਨਹੀਂ ਸੀ ਜਾਂਦੀ, ਮੰਜੇ 'ਤੇ ਬੈਠੇ ਸੀ। ਕਿਸੇ ਸਮੇਂ ਉਹਨਾਂ ਦੀ ਸ਼ਰਧਾ ਸੀ ਧੰਨ ਧੰਨ ਬਾਬਾ ਨੰਦ ਸਿੰਘ ਜੀ Nanaksar Kalera Wale ਮਹਾਂਪੁਰਖਾਂ 'ਤੇ। ਉਹਨਾਂ ਨੇ ਕਿਹਾ, ਜਾ ਤੂੰ ਵੀ ਉੱਥੇ ਬਾਬਾ ਨੰਦ ਸਿੰਘ ਜੀ ਦੇ ਡੇਰੇ ਜਾ, ਬਾਬਾ ਨੰਦ ਸਿੰਘ ਜੀ ਦੇ ਕੋਲ ਜਾ ਕੇ ਬੈਠਿਆ ਕਰ ਤੇ ਆਪਣੀ ਦੁੱਖ ਭਰੀ ਕਹਾਣੀ ਦੱਸਿਆ ਕਰ। ਉਹਨੇ ਦੱਸੀ ਜਦੋਂ ਮਹਾਂਪੁਰਖਾਂ ਨੂੰ ਗੱਲ, ਬਾਬਾ ਨੰਦ ਸਿੰਘ ਜੀ ਮੁਸਕਰਾਏ, ਹੱਸੇ। ਉਹਨੇ ਆਖਿਆ ਵੀ ਮੈਂ ਮਹਾਂਪੁਰਖਾਂ ਨੂੰ ਦੁੱਖ ਦੱਸਦਾ, ਇਹ ਹੱਸੀ ਜਾਂਦੇ ਆ। ਕਹਿਣ ਲੱਗੇ, ਭਾਈ ਇਹ ਤਾਂ ਹੋਣਾ ਹੀ ਸੀ, ਜੋ ਤੂੰ ਕੁਦਰਤ ਨੂੰ ਦਿੱਤਾ ਤੇਰੇ ਕੋਲ ਵਾਪਸ ਆ ਗਿਆ। ਦਿੱਤਾ ਲਈਐ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਕੁਦਰਤ ਨੂੰ ਜੋ ਆਪਾਂ ਦਿੰਨੇ ਆ ਉਹ ਸਾਨੂੰ ਵਾਪਸ ਮਿਲਦਾ ਹੈ। ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਜਪਣ ਵਾਲੇ ਨੂੰ ਕਦੇ ਦੁੱਖ ਆ ਹੀ ਨਹੀਂ ਸਕਦਾ, ਕਿਉਂਕਿ ਦੁੱਖ ਆ ਵੀ ਜਾਵੇ ਉਹ ਦੁੱਖ ਨੂੰ ਦੁੱਖ ਮੰਨਦਾ ਹੀ ਨਹੀਂ, ਤਕਲੀਫ ਬਿਪਤਾ ਨੂੰ ਬਿਪਤਾ ਮੰਨਦਾ ਹੀ ਨਹੀਂ, ਰੱਬ ਦਾ ਭਾਣਾ ਮੰਨਦਾ। ਪਰਮਾਤਮਾ ਦਾ ਨਾਮ ਜਿਹੜਾ ਜਪਦੇ ਆ ਉਹ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਦੇ। ਜੇ ਤੈਨੂੰ ਦੁੱਖ ਆਇਆ, ਤੇਰੇ ਕੀਤੇ ਦਾ ਹੀ ਤੈਨੂੰ ਫਲ ਮਿਲਿਆ। ਕਿੰਨੇ ਲੋਕਾਂ ਨੂੰ ਤੂੰ ਮਾੜਾ ਦੁੱਧ ਪਿਆਇਆ, ਉਹਦੀ ਭਰਪਾਈ ਤੈਨੂੰ ਕਰਨੀ ਪੈਣੀ ਆ। ਇਹ ਤੈਨੂੰ ਦੁੱਖ ਆਇਆ ਤੇਰੇ ਕਰਮਾਂ ਦਾ ਆਇਆ ਤੇ ਤੂੰ ਕੱਟਣਾ ਚਾਹੁੰਦਾ। ਗੁਰਬਾਣੀ ਦੇ ਵਿੱਚ ਹੈ ਵੀ ਦੁੱਖ ਕੱਟੇ ਜਾਂਦੇ ਆ। ਜੇ ਤੂੰ ਕੱਟਣਾ ਚਾਹੁੰਦਾ, ਅੰਮ੍ਰਿਤ ਵੇਲੇ ਉੱਠਿਆ ਕਰ 3 ਵਜੇ, ਤੇ ਉਦੋਂ ਕੀ ਕਰਨਾ, ਇਸ਼ਨਾਨ ਕਰ। ਜੇ ਇਸ਼ਨਾਨ ਨਹੀਂ ਕਰ ਹੁੰਦਾ, ਆਪਣੇ ਪਲੰਘ 'ਤੇ ਬਹਿ ਜਾ, ਮੂਲ ਮੰਤਰ ਦਾ ਜਾਪ ਕਰ। ਅੱਵਲ ਤਾਂ ਇਸ਼ਨਾਨ ਕਰਕੇ ਸਰੀਰ ਦੀ ਆਲਸ ਦੂਰ ਹੁੰਦੀ ਹੈ, ਪਰ ਜੇ ਫਿਰ ਵੀ ਆਪਾਂ ਨਾਮ ਜਪਦੇ ਹਾਂ ਕਿਸੇ ਵਕਤ ਵੀ, ਫਲ ਤਾਂ ਉਹਦਾ ਮਿਲਦਾ ਹੀ ਆ ਜੀ। ਪਹਿਲੇ 5 ਮਿੰਟ 'ਤੇ ਫਿਰ ਹੌਲੀ ਹੌਲੀ 10 ਮਿੰਟ ਕਰ। ਤੂੰ ਵੇਖੇਂਗਾ ਪਹਿਲਾਂ ਤੈਨੂੰ ਔਖਾ ਲੱਗੇਗਾ, ਫਿਰ ਤੈਨੂੰ ਰਸ ਆਵੇਗਾ, ਫਿਰ ਜਦੋਂ ਰਸ ਆਉਣ ਲੱਗ ਗਿਆ ਫਿਰ ਸਮੇਂ ਦਾ ਵੀ ਪਤਾ ਨਹੀਂ ਲੱਗੇਗਾ, ਫਿਰ ਅੱਧਾ ਘੰਟਾ ਪੌਣਾ ਘੰਟਾ ਹੋ ਜਾਵੇਗਾ, ਨੇਮ ਤੇਰਾ ਵੱਧ ਜਾਵੇਗਾ। ਅੰਮ੍ਰਿਤ ਵੇਲਾ ਸੰਭਾਲ, ਜੇ ਤੂੰ ਇਹ ਕਰੇਂਗਾ ਤੇਰੀ ਜ਼ਿੰਦਗੀ ਫਿਰ ਤੋਂ ਸ਼ੁਰੂ ਹੋ ਜਾਵੇਗੀ, ਨਵੀਂ ਜ਼ਿੰਦਗੀ ਤੈਨੂੰ ਮਿਲ ਜਾਵੇਗੀ। ਪੁੰਨ ਕੀਤੇ ਸੀਗੇ ਤੂੰ ਪਿੱਛੇ, ਉਹ ਪਾਪਾਂ ਕਰਕੇ ਸੜ ਗਏ ਆ, ਹੁਣ ਦੁਬਾਰਾ ਪੁੰਨ ਕਮਾਉਣੇ ਪੈਣੇ ਆ। ਤੇ ਨਾਮ ਜਪਣਾ ਸਭ ਤੋਂ ਵੱਡੀ ਸੇਵਾ ਹੈ। ਹਰ ਕੀ ਟਹਿਲ ਕਮਾਵਣੀ, ਜਪੀਏ ਪ੍ਰਭ ਕਾ ਨਾਮ। ਹੁਣ ਜਿਹੜੇ ਬੰਦੇ ਨੇ ਅਮੀਰੀ ਵੇਖੀ ਹੋਵੇ ਉਹ ਤੋਂ ਗਰੀਬੀ ਝੱਲੀ ਨਹੀਂ ਜਾਂਦੀ ਹੁੰਦੀ। ਤੇ ਉਹ ਜਿਹੜਾ ਲੜਕਾ ਸੀਗਾ, ਸੁਖਦੇਵ ਸਿੰਘ ਉਹਦਾ ਨਾਂ ਸੀ, ਤੇ ਉਹਨੇ ਸਾਧ ਸੰਗਤ ਜੀ ਫਿਰ ਸਾਰੀਆਂ ਗੱਲਾਂ ਮਹਾਂਪੁਰਖਾਂ ਦੀਆਂ ਮੰਨੀਆਂ। ਪਹਿਲਾਂ ਟੁੱਟਿਆ ਪਿਆ ਸੀ, ਰੱਬ ਤੋਂ ਟੁੱਟ ਗਿਆ ਸੀ, ਡੰਗਰ ਮਰ ਗਏ ਸੀ, ਅੰਦਰੋਂ ਹੁਣ ਮਹਾਂਪੁਰਖਾਂ ਦੇ ਬਚਨ ਚੇਤੇ ਆਏ। ਅਰਦਾਸਾਂ ਕਰ ਕਰਕੇ ਉਹਨੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕੀਤਾ, 5 ਮਿੰਟ ਬੈਠ ਕੇ ਜਾਪ ਕੀਤਾ, ਦੂਜੇ ਦਿਨ ਫਿਰ, ਤੀਜੇ ਦਿਨ, ਇੱਦਾਂ ਕਰਦੇ ਕਰਦੇ ਨੂੰ ਬੜਾ ਹੀ ਸਮਾਂ ਲੰਘ ਗਿਆ। ਚਿਹਰੇ 'ਤੇ ਨੂਰ ਆ ਗਿਆ, ਦਿਨ ਵੀ ਬਦਲਣੇ ਸ਼ੁਰੂ ਹੋ ਗਏ ਅਤੇ ਉਹ ਕਿਤੇ ਨਾ ਕਿਤੇ ਉਹਦੀ ਟੈਨਸ਼ਨ ਵੀ ਘੱਟ ਗਈ, ਕਿਉਂਕਿ ਸਤਿਗੁਰ ਨੇ ਉਹਦੀ ਬਾਂਹ ਫੜ ਲਈ। ਮੂਲ ਮੰਤਰ ਜਿਹੜਾ ਜਪੇਗਾ, ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਉਹਦੀ ਬਾਂਹ ਫੜ ਲੈਂਦੇ ਆ। ਇਹ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਬਚਨ ਆ। ਲੋੜ ਆ ਸਿਰਫ ਭਰੋਸੇ ਦੀ, ਸਿਦਕ ਦੀ। ਤੇ ਹੁਣ ਉਹ ਵੀਰ ਦਾ ਜਿਹੜਾ ਮਨ ਸੀ ਸ਼ਾਂਤ ਹੋ ਗਿਆ, ਸਾਰਿਆਂ ਨੂੰ ਦੱਸਣ ਲੱਗ ਗਿਆ ਵੀ ਅੰਮ੍ਰਿਤ ਵੇਲੇ ਕਿਸ ਤਰ੍ਹਾਂ ਉੱਠਣਾ ਹੈ ਤੇ ਉੱਠਣ ਦੇ ਨਾਲ ਜਿਹੜੀਆਂ ਟੈਨਸ਼ਨਾਂ ਕਿਸ ਤਰ੍ਹਾਂ ਖਤਮ ਹੋ ਜਾਂਦੀਆਂ ਨੇ, ਦੁੱਖ ਕਿਵੇਂ ਘਟਦੇ ਆ। ਨਾਮ ਸਭ ਤੋਂ ਵੱਡੀ ਤਾਕਤ ਆ। ਅਰਦਾਸ ਇਹ ਨਹੀਂ ਕਿ ਸਾਨੂੰ ਦੁੱਖ ਮਿਲਦੇ ਆ, ਬਲਕਿ ਇਹ ਆ ਕਿ ਮੈਨੂੰ ਹਰ ਹਾਲਾਤ ਵਿੱਚ ਦਾ ਰੱਬ ਦੀ ਜਿਹੜੀ ਰਜ਼ਾ ਹੈ ਉਹਨੂੰ ਮੰਨਣ ਦੀ ਸਮਝ ਆ ਜੇ ਜੀ। ਸੋ ਅਰਦਾਸ ਵਿੱਚ ਇਹੀ ਕਿਹਾ ਕਰੋ ਵੀ ਵਾਹਿਗੁਰੂ ਮੈਂ ਭਾਣਾ ਮੰਨਾਂ। ਤੇ ਭਾਣਾ ਵੀ ਕਿਵੇਂ ਮੰਨਣਾ? ਰੋ ਕੇ ਨਹੀਂ ਮੰਨਣਾ, ਮਿੱਠਾ ਕਰਕੇ ਮੰਨਣਾ ਹੈ। ਮੂਲ ਮੰਤਰ ਤੋਂ ਵੱਡਾ ਕੋਈ ਜਾਪ ਨਹੀਂ, ਕੋਈ ਮੰਤਰ ਨਹੀਂ। 5 ਮਿੰਟ ਅੱਖਾਂ ਬੰਦ ਕਰਕੇ ਪੂਰੇ ਭਰੋਸੇ ਨਾਲ ਜਾਪ ਕਰਕੇ ਦੇਖਿਓ, ਸਤਿਗੁਰੂ ਜੀ ਬਹੁਤ ਕਿਰਪਾ ਕਰਨਗੇ ਜੀ। ਸੋ ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖ, ਉਹਨਾਂ ਦੇ ਬਚਨ ਸੀਗੇ, ਕਹਿੰਦੇ ਹੁੰਦੇ ਸੀ ਚਿੰਤਾ ਸਮੇਂ ਹਰ ਦੁੱਖ ਸੁੱਖ ਵਿੱਚ ਇੱਧਰ ਉੱਧਰ ਜਾਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਪੂਰਨ ਭਰੋਸਾ ਰੱਖ ਕੇ ਇਹ ਓਟ ਆਸਰਾ ਲੈਣਾ ਚਾਹੀਦਾ ਤੇ ਨਾਮ ਜਪਣਾ ਚਾਹੀਦਾ ਹੈ। ਤੇ ਭਾਈ ਜਿਹੜੀ ਇਹ ਮਹਾ ਮੰਤਰ ਆ, ਮੂਲ ਮੰਤਰ ਆ, ਇੱਕ ਤਰ੍ਹਾਂ ਦੀਆਂ ਦਸਾਂ ਪਾਤਸ਼ਾਹੀਆਂ ਦੀ ਹਸਤੀ ਆ। ਇਹਦੇ ਪਾਠ ਕਰਨ ਨਾਲ ਗੁਰੂ ਜੀ ਦੇ ਅੱਗੇ ਸਨਮੁਖੀ ਅਰਦਾਸ ਪਹੁੰਚਦੀ ਹੈ। ਤਾਂ ਇਹ ਜਾਪ ਕਰਿਆ ਕਰੋ, ਚੜ੍ਹਦੀ ਕਲਾ ਹੋ ਜਾਵੇਗੀ। ਗੁਰੂ ਕੋਲੋਂ ਮੰਗਣਾ ਕੀ ਆ? ਸਤਿਗੁਰੂ ਜੀ ਮੇਰੀ ਬਾਂਹ ਫੜ ਲਓ। ਕਿਸੇ ਦੀ ਨਿਕਲੀ ਬਦ ਅਸੀਸ ਕੀਤੇ ਹੋਏ ਪੁੰਨ ਸਾੜ ਦਿੰਦੀ ਆ। ਧੋਖਾ ਨਹੀਂ ਕਰਨਾ ਚਾਹੀਦਾ, ਜਿਵੇਂ ਉਹ ਕਰਦਾ ਸੀ, ਪਾਣੀ ਪਾ ਪਾ ਕੇ ਵੇਚੀ ਜਾਂਦਾ ਸੀ ਤੇ ਕਰਨੀ ਦਾ ਫਲ ਫਿਰ ਮਿਲਿਆ ਨਾ। ਇੱਥੇ ਹੀ ਆ ਸਭ ਕੁਝ, ਦਿੱਤਾ ਲਈਏ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੇ। ਸੋ ਗੁਰਮੁਖ ਪਿਆਰਿਓ, ਸਾਨੂੰ ਇਹ ਸਾਰੀਆਂ ਗੱਲਾਂ ਨੂੰ ਸਮਝਣਾ ਪਵੇਗਾ ਜੋ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ ਆ। ਕਹਿੰਦੇ ਹੁੰਦੇ ਸੀ ਭਾਈ ਗਰੀਬੀ ਤਦ ਹੀ ਦੂਰ ਹੋਵੇਗੀ ਜੇ ਪਹਿਲਾਂ ਤੂੰ ਮੰਨੇਗਾ ਸਭ ਕੁਝ ਦਿੱਤਾ ਗੁਰੂ ਦਾ ਹੈ, ਸਭ ਕੁਝ ਦਿੱਤਾ ਵਾਹਿਗੁਰੂ ਦਾ ਹੈ। ਬਾਬਾ ਜੀ ਦੇ ਬਚਨ ਬੜੇ ਕੀਮਤੀ ਆ ਜੀ। ਸੋ ਗੁਰਮੁਖ ਪਿਆਰਿਓ, ਮੂਲ ਮੰਤਰ ਐਸਾ ਮੰਤਰ ਹੈ, ਇੱਕ ਮੂਲ ਮੰਤਰ ਹੋਵੇ, ਇੱਕ ਅੰਮ੍ਰਿਤ ਵੇਲਾ ਹੋਵੇ, ਜੇ ਦੋਨੋਂ ਮਿਲ ਜਾਣ, ਨਾਮ ਜਪੀਏ ਆਪਾਂ ਤੇ ਭਾਈ ਸਭ ਕੁਝ ਜਿਹੜੀ ਜ਼ਿੰਦਗੀ ਹੈ ਚਾਹੁੰਦੇ ਆ ਸਭ ਕੁਝ ਮਿਲ ਸਕਦਾ, ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹਾਂ, ਮੂਲ ਮੰਤਰ ਦਾ ਜਾਪ ਕਰਦੇ ਹਾਂ, ਤਮਾਮ ਮੁਸ਼ਕਲਾਂ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ।
ਇਸੇ ਕਰਕੇ ਭਾਈ ਨਾਮ ਜਪਣੀ ਆਪਾਂ ਆਏ ਹਾਂ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਗੁਰਮੁਖ ਪਿਆਰਿਓ, ਭੁੱਲ ਚੁੱਕ ਦੀ ਖਿਮਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਬਣਾਈ ਰੱਖਣ। ਬਾਬਾ ਨੰਦ ਸਿੰਘ ਜੀ ਦੇ ਅਨੇਕਾਂ ਹੀ ਬਚਨ ਆ ਜਿਨ੍ਹਾਂ ਨੂੰ ਕਮਾ ਕੇ ਸੰਗਤਾਂ ਤਰੀਆਂ ਨੇ, ਆਪਾਂ ਵੀ ਬਚਨ ਨੂੰ ਕਮਾ ਲਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।